ਦੇਖੋ, ਉੱਥੇ ਵੀ ਦੋ ਗਰੁੱਪ ਨੇ। ਇੱਕ ਗਰੁੱਪ ਹੈਗਾ ਜਿਹੜਾ, ਜਿਵੇਂ ਦੱਸਿਆ ਜਥੇਦਾਰ ਜੀ ਨੇ, ਸਾਰੇ ਕਮੇਟੀ ਦੇ ਜਿਹੜੇ ਆਪਣੇ ਮੈਜੋਰਿਟੀ ਮੈਂਬਰਾਂ, ਉਹ ਸਾਰੇ ਇਸ ਸੋਚ ਦੇ ਧਾਰਨੀ ਆ ਕਿ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਇਨ ਬਿਨ ਲਾਗੂ ਹੋਣਾ ਚਾਹੀਦਾ। ਜੇ ਸਾਡੀ ਪੰਥ ਦੀ ਇੱਕ ਜਮਾਤ, ਅਸੀਂ ਵੀ ਉਹਦਾ ਹਿੱਸਾ, ਅਕਾਲੀ ਦਲ ਦੇ ਮੈਂਬਰ ਹਾਂ, ਅਸੀਂ ਵੀ ਹਿੱਸਾ ਹੈਗੇ ਹਾਂ ਅਕਾਲੀ, ਅਸੀਂ ਵੀ ਅਕਾਲੀ ਹਾਂ, ਠੀਕ ਹੈ, ਉਹਨਾਂ ਨੇ ਗਰੁੱਪ ਵੱਖਰਾ ਬਣਾ ਲਿਆ, ਸਾਨੂੰ ਉਹਨਾਂ ਨੇ ਵੱਖਰਾ ਕਰਤਾ, ਪਰ ਜੇ ਅਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਲੈ ਕੇ ਅਸੀਂ ਅੱਜ ਉਸ ਸਿਧਾਂਤ ਤੇ ਉਂਗਲ ਚੱਕ ਰਹੇ ਹਾਂ। ਇਹਨਾਂ ਦੇ ਬੁਲਾਰੇ ਕਹਿ ਰਹੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿਰਫ ਗੁਰੂ ਘਰਾਂ ਦਾ ਪ੍ਰਬੰਧ ਕਰ ਸਕਦੀ ਆ, ਸਿਰਫ ਕਹਿੰਦੇ ਉਹ ਗੁਰੂ ਘਰਾਂ ਦਾ ਜਿਹੜਾ ਸੇਵਾ ਹੀ ਕਰ ਸਕਦੀ ਆ, ਹੋਰ ਕੋਈ ਕੰਮ ਨਹੀਂ ਉਹਦਾ। ਦੱਸੋ, ਕਮਾਲ ਹੋ ਗਈ। ਇੰਨੀ ਇਹਨਾਂ ਦੀ ਹੈਗੀ ਆ ਜਿਹੜੀ ਆਪਣੀ ਸੋਚ ਨਿਗਾਰ ਵੱਲ ਚੱਲ ਗਈ ਕਿ ਪਤਾ ਹੀ ਨਹੀਂ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਕੀ ਰੋਲ ਆ, ਸ਼੍ਰੋਮਣੀ ਅਕਾਲੀ ਦਲ ਦਾ ਕੀ ਰੋਲ ਆ। ਇਹਨਾਂ ਦੇ ਜਿਹੜੇ ਨੁਮਾਇੰਦੇ, ਜਿਨ੍ਹਾਂ ਨੂੰ ਇਹਨਾਂ ਨੇ ਹੁਣ ਵੀ ਜ਼ਿਲ੍ਹਿਆਂ ਦੇ ਇੰਚਾਰਜ ਬਣਾਇਆ, ਉਹਨਾਂ ਨੇ ਕਈਆਂ ਨੇ ਆਖਿਆ ਕਿ ਇਹ ਜਥੇਦਾਰ ਸਾਡੀ ਪਾਰਟੀ ਵਿੱਚ ਦਖਲ ਦੇ ਰਹੇ ਨੇ। ਤੇ ਉਹ ਦੱਸੋ, ਉਹ ਜਿਹੜੇ ਉਂਗਲ ਚੱਕ ਰਹੇ ਸੀ ਸਿੰਘ ਸਾਹਿਬਾਨਾਂ ਤੇ, ਅੱਜ ਉਹਨਾਂ ਨੂੰ ਵੀ ਇਹਨਾਂ ਨੇ ਆਪਣੇ ਜ਼ਿਲ੍ਹਿਆਂ ਦੇ ਇੰਚਾਰਜ ਲਾਤਾ। ਇੱਥੋਂ ਤੱਕ ਇਹਨਾਂ ਨੇ ਆਪਣਾ ਸਿਧਾਂਤ ਨੂੰ ਕਮਜ਼ੋਰ ਕੀਤਾ, ਸਿਧਾਂਤ ਨੂੰ ਖੋਰਾ ਲਾਤਾ ਇਹਨਾਂ ਨੇ। ਤੇ ਇਹ ਸੰਗਤ ਜਾਣਦੀ ਆ, ਬਿਲਕੁਲ ਲੋਕਾਂ ਦੇ ਮਨਾਂ 'ਚ ਇਹਦੇ ਵਿੱਚ ਕੋਈ ਦੁਵਿਧਾ ਨਹੀਂ ਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ। ਹੁਣ ਜਿਹੜੀ ਭਰਤੀ ਦੀ ਪ੍ਰਕਿਰਿਆ ਆ, ਇਹਨਾਂ ਨੇ ਜੇ ਹੁਣ ਆਪਣੇ ਜਥੇਦਾਰ ਸੰਤਾ ਸਿੰਘ ਜੀ ਨੂੰ ਮੈਂਬਰ ਲਾਤਾ, ਤੇ ਜਥੇਦਾਰ ਸੰਤਾ ਸਿੰਘ ਜੀ ਉਸ ਕਮੇਟੀ ਦੇ ਮੈਂਬਰ ਸੀਗੇ। ਅੱਜ ਜਥੇਦਾਰ ਸੰਤਾ ਸਿੰਘ ਜੀ ਤੁਸੀਂ ਆਪਣੇ ਇੰਚਾਰਜ ਲਾਤੇ, ਠੀਕ ਨੇ। ਜਦੋਂ ਸਿੰਘ ਸਾਹਿਬਾਨ ਨੇ ਲਾਏ ਸੀ, ਉਦੋਂ ਤੁਸੀਂ ਕਹਿੰਦੇ ਸੀ ਵੀ ਇਹ ਨਹੀਂ ਜੀ, ਸਾਡੇ ਤੇ ਜਿਹੜੀ ਕਾਨੂੰਨ ਦੀ ਹੈਗੀ ਆ ਅੜਚਨ ਆ, ਕੋਈ ਅੜਿੱਕਾ ਆ ਸਾਡੇ ਤੇ, ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਕੋਈ ਕਾਰਵਾਈ ਕਰ ਸਕਦਾ। ਬਹੁਤ ਸਾਰੇ ਵਕੀਲਾਂ ਨੇ, ਜਿਹੜੇ ਆਪਣੇ ਹੈਗੇ ਕਾਨੂੰਨੀ ਮਾਹਰਾਂ ਨੇ, ਸਿੰਘ ਸਾਹਿਬਾਨ ਨੂੰ ਇਹ ਰਾਏ ਦਿੱਤੀ ਹੈ ਜਾ ਕੇ, ਸਿੰਘ ਸਾਹਿਬ ਨੂੰ ਜਾਂ ਮਰਜ਼ੀ ਆਪਾਂ ਪੁੱਛ ਸਕਦੇ ਹਾਂ, ਉਹਨਾਂ ਵਿੱਚੋਂ ਸਰਦਾਰ ਮਨਜੀਤ ਸਿੰਘ ਖਹਿਰਾ, ਸਰਦਾਰ ਫੂਲਕਾ ਸਾਹਿਬ, ਐਡੇ ਵੱਡੇ ਵਕੀਲ ਨੇ ਫੂਲਕਾ ਸਾਹਿਬ, ਸਾਰਿਆਂ ਨੇ ਕਿਹਾ ਜਿਹੜੇ ਜਿਹੜੇ ਉਸ ਆਪਣੇ ਮੀਰੀ ਪੀਰੀ ਦੇ ਸਿਧਾਂਤ ਨੂੰ ਸਮਝਦੇ ਨੇ ਤੇ ਜਿਨ੍ਹਾਂ ਨੂੰ ਅਕਾਲੀ ਦਲ ਦੇ ਸੰਵਿਧਾਨ ਬਾਰੇ ਪਤਾ ਆ, ਤੇ ਇਹਨਾਂ ਨੇ ਉਹ ਵਕੀਲ ਲੈ ਕੇ ਗਏ ਜਿਨ੍ਹਾਂ ਨੂੰ ਸਾਡੇ ਆਪਣੇ ਟ੍ਰੈਡੀਸ਼ਨਸ ਦਾ, ਸਾਡੀਆਂ ਪਰੰਪਰਾਵਾਂ ਦਾ, ਸਾਡੇ ਸਿਧਾਂਤ ਦਾ ਜਿਹਨਾਂ ਨੂੰ ਪਤਾ ਹੀ ਕੁਛ ਨਹੀਂਗਾ। ਉਹ ਵਕੀਲਾਂ ਨੂੰ ਲੈ ਕੇ ਤੇ ਇਹਨਾਂ ਨੇ ਕਹਿ ਦਿੱਤਾ ਜੀ ਨਹੀਂ, ਇਹ ਤਾਂ ਅਸੀਂ ਕਰ ਨਹੀਂ ਸਕਦੇ। ਖਹਿਰਾ ਸਾਹਿਬ ਨੇ, ਫੂਲਕਾ ਸਾਹਿਬ ਨੇ ਇਹ ਸਿੰਘ ਸਾਹਿਬ ਨੂੰ ਲਿਖਤੀ ਦੇ ਕੇ ਆਏ ਨੇ ਕਿ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਇੰਡੀਆ ਦੀਆਂ ਜਿਹੜੀਆਂ ਧਰਮ ਨੂੰ ਨਾਲ ਲੈ ਕੇ ਚੱਲਦੀਆਂ ਨੇ, ਚਾਹੇ ਉਹ ਇਸਲਾਮ ਦੀਆਂ ਹੋਣ, ਚਾਹੇ ਉਹ ਈਸਾਈ ਮਤ ਦੀਆਂ ਹੋਣ, ਜਾਂ ਆਪਣੀ ਤਾਂ ਸਿੱਖਾਂ ਦੀ ਦੇਖੋ ਹੀ ਆ ਸ਼੍ਰੋਮਣੀ ਅਕਾਲੀ ਦਲ। ਸੋ ਇਹਦੇ ਵਿੱਚ ਕੋਈ ਕਿਸੇ ਤੇ ਬੰਦਿਸ਼ ਨਹੀਂ, ਕੋਈ ਕਿਸੇ ਦੇ ਉੱਪਰ ਰੋਕ ਨਹੀਂ ਹੈਗੀ। ਇਹ ਤਾਂ ਸਿਰਫ ਜਾਣ ਬੁੱਝ ਕੇ ਇਹਨਾਂ ਨੇ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ।
ਖਹਿਰਾ ਸਾਹਿਬ ਨੇ ਜਿਹੜਾ ਐਸ ਆਰ ਬੋਮਈ ਦਾ ਕੇਸ ਆ, ਜਿਹੜੇ ਸੀਗੇ ਆਪਣੇ ਉਹਦੇ ਚੀਫ ਮਿਨਿਸਟਰ ਕਰਨਾਟਕਾ ਦੇ, ਉਹਨਾਂ ਦੀ ਸਰਕਾਰ ਤੋੜਤੀ ਸੀਗੀ, ਉਹ ਸੁਪਰੀਮ ਕੋਰਟ ਗਏ ਸੀਗੇ। ਉਹਦੇ ਵਿੱਚ ਆਪਣੇ ਮੇਰੇ ਖਿਆਲ ਸੱਤ ਜਾਂ ਨੌ ਆਪਣੇ ਜਿਹੜਾ ਮੈਂਬਰ ਬੈਂਚ ਦਾ ਫੈਸਲਾ ਆ, ਨੌ ਨੌ ਮੈਂਬਰ ਬੈਂਚ ਦਾ ਫੈਸਲਾ ਆ।
ਨੌ ਦਾ।
ਉਹਨਾਂ ਨੇ ਕਿਹਾ, ਅਕਾਲੀ ਦਲ ਦਾ ਵੀ ਜ਼ਿਕਰ ਹੋਇਆ ਉਹ 'ਚ, ਹੋਰ ਵੀ ਆਪਣੇ ਸ਼ਿਵ ਸੈਨਾ ਦਾ ਮੇਰੇ ਖਿਆਲ ਜ਼ਿਕਰ ਹੋਇਆ, ਤੇ ਉਹਨਾਂ ਨੇ ਕਿਹਾ ਵੀ ਕੋਈ ਸਾਨੂੰ ਇਲੈਕਸ਼ਨ ਕਮਿਸ਼ਨ ਨੇ ਬਿਲਕੁਲ ਕਲੀਅਰ ਕਰਤਾ, ਇਹ ਪਾਰਟੀਆਂ ਬਣੀਆਂ ਆਜ਼ਾਦੀ ਤੋਂ ਪਹਿਲਾਂ, ਆਜ਼ਾਦੀ ਵਾਸਤੇ ਇਹਨਾਂ ਦਾ ਸੰਘਰਸ਼ ਆ, ਇਹਨਾਂ ਦਾ ਵੱਡਾ ਯੋਗਦਾਨ ਆ, ਅਸੀਂ ਮਤਲਬ ਸਾਡਾ ਆਪਣੇ ਇਸ ਧਰਤੀ ਲਈ ਸਾਡਾ ਦੇਸ਼ ਆ, ਅਸੀਂ ਦੇਸ਼ ਭਗਤ ਆ, ਤੇ ਸਾਡੇ ਤੇ ਅੱਜ ਕਿਵੇਂ ਕੋਈ ਆਪਣੇ ਗਲਤ ਤਰੀਕੇ ਨਾਲ ਕਾਨੂੰਨ ਲਾਗੂ ਹੋ ਸਕਦਾ ਜਾਂ ਸਾਡੀ ਮਾਨਤਾ ਰੱਦ ਹੋ ਸਕਦੀ ਆ? ਇਹ ਤਾਂ ਸਿਰਫ ਇਹ ਸੀਗਾ ਕਿ ਜਿਹੜੀ ਤਾਂ ਧਾਰਮਿਕ ਸੇਵਾ ਤੁਸੀਂ ਭੁਗਤ ਲਈ, ਤਾਂ ਜਿਹੜੀ ਬਹੁਤ ਨਰਮ ਸੇਵਾ ਜਿਹੜੀ ਸਿਆਸੀ ਸੀਗੀ, ਕੋਈ ਔਖਾ ਨਹੀਂ ਸੀਗਾ। ਸੁਖਬੀਰ ਸਿੰਘ ਬਾਦਲ ਨੇ ਹੁਣ ਅਸਤੀਫਾ ਦਿੱਤਾ ਤੇ ਬਾਹਰ ਆ ਕੇ ਕੀ ਕਹਿੰਦੇ ਹੋ? ਬੜੀ ਹੈਰਾਨੀ ਹੈ ਸਾਨੂੰ ਕਿ ਮੇਰਾ ਵਰਕਿੰਗ ਕਮੇਟੀ ਨੇ ਪਹਿਲਾਂ ਮੇਰਾ ਪ੍ਰਵਾਨ ਨਹੀਂ ਕੀਤਾ, ਅੱਜ ਵਰਕਿੰਗ ਕਮੇਟੀ ਨੇ ਪ੍ਰਵਾਨ ਕਰ ਲਿਆ ਤੇ ਮੇਰੀ ਜਿਹੜੀ ਟਰਮ ਖਤਮ ਹੋ ਗਈ ਸੀਗੀ। ਉਹਨਾਂ ਨੂੰ ਇਹ ਨਹੀਂ ਯਾਦ ਆਇਆ ਕਿ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਵੱਲੋਂ ਇੱਕ ਤੁਹਾਨੂੰ ਆਦੇਸ਼ ਜਾਰੀ ਹੋਇਆ। ਉਹਨਾਂ ਨੂੰ ਇਹ ਕਹਿਣਾ ਚਾਹੀਦਾ ਸੀ ਕਿ ਜੋ ਸਿੰਘ ਸਾਹਿਬ ਨੇ ਸਾਨੂੰ ਆਦੇਸ਼ ਜਾਰੀ ਕੀਤਾ ਸੀ ਉਹਦੇ ਮੁਤਾਬਕ ਆਪਣੀ ਅਸਤੀਫਾ ਸਿੰਘ ਸਾਹਿਬ ਨੂੰ ਭੇਜਣ ਲੱਗੇ ਆ, ਲੇਕਿਨ ਇਹਦਾ ਕੋਈ ਜ਼ਿਕਰ ਨਹੀਂਗਾ। ਇਹ ਸਿਰਫ ਸਾਡੀ ਟਰਮ ਪੂਰੀ ਹੋ ਗਈ ਤਾਂ ਅਸੀਂ ਆਪਣੇ ਅਸਤੀਫੇ ਸਾਡੇ ਮਨਜ਼ੂਰ ਹੋ ਗਏ। ਜਿਵੇਂ ਬਾਕੀ ਦੇ ਅਸਤੀਫਿਆਂ ਬਾਰੇ ਕਿਹਾ ਜਥੇਦਾਰ ਜੀ ਨੇ, ਸਿੰਘ ਸਾਹਿਬ ਨੇ ਬਿਲਕੁਲ ਕਲੀਅਰ ਕਿਹਾ ਸਾਰੇ ਅਸਤੀਫੇ ਪ੍ਰਵਾਨ ਕਰਕੇ ਸਾਨੂੰ ਸਕੱਤਰੇਤ ਵਿੱਚ ਉਹਦੀ ਜਾਣਕਾਰੀ ਦਿੱਤੀ ਜਾਵੇ। ਹੁਣ ਸਾਰੇ ਅਸਤੀਫੇ ਕੋਈ ਵੀ ਨਹੀਂ ਆਏ, ਚਲੋ ਉਹ ਤਾਂ ਉਹਨਾਂ ਦੀ ਮਰਜ਼ੀ ਆ, ਮੰਨਣਾ ਨਹੀਂ ਮੰਨਣਾ, ਅਸੀਂ ਕੀ ਕਿਹਾ, ਸਾਡਾ ਅਸੀਂ ਉਹਦੇ ਵਿੱਚ ਕੀ ਰੋਲ ਆ, ਲੇਕਿਨ ਅਸੀਂ ਇਹ ਗੱਲ ਜਿਹੜੀ ਸਥਿਤੀ ਸਪਸ਼ਟ ਕਰਨਾ ਚਾਹੁੰਦੇ ਹਾਂ ਸਾਰੇ ਪੰਜਾਬ ਦੇ ਤੇ ਆਪਣੇ ਸਿੱਖ ਪੰਥ ਦੇ ਸਾਹਮਣੇ ਕਿ ਇਹ ਜਿਹੜੀ ਜਮਾਤ ਆ, ਜਿਨ੍ਹਾਂ ਨੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨਾ, ਜਿਨ੍ਹਾਂ ਨੇ ਸਿੱਖੀ ਦੇ ਬੜਾਵੇ ਵਾਸਤੇ ਆਪਣਾ ਯੋਗਦਾਨ ਪਾਉਣਾ, ਅੱਜ ਸਿੱਖੀ ਨੂੰ ਢਾਹ ਲਾਉਣ ਲੱਗ ਪਏ। ਅੱਜ ਸਾਡੇ ਮੀਰੀ ਪੀਰੀ ਦੇ ਸਿਧਾਂਤ ਤੇ ਇਹਨਾਂ ਨੇ ਉਂਗਲ ਚੱਕਤੀ ਆ। ਤੇ ਜਿਹੜੇ ਕਹਿੰਦੇ ਆ ਕਿ ਆਪਣੇ ਐਸਜੀਪੀਸੀ ਦਾ ਸਿਰਫ ਗੁਰੂ ਘਰਾਂ ਦੇ ਪ੍ਰਬੰਧ ਵਾਸਤੇ ਬਣੀ ਆ, ਤੇ ਸਾਡੇ ਤੇ ਹੁਕਮ ਨਹੀਂ ਇਹ ਲਾਗੂ ਹੁੰਦੇ ਸਿੰਘ ਸਾਹਿਬਾਨ ਦੇ। ਬਹੁਤ ਵਾਰੀ ਪਹਿਲਾਂ ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬਾਨ ਸਨ ਪੁਰਾਣੇ ਸਮਿਆਂ 'ਚ, ਉਹਨਾਂ ਨੇ ਪਹਿਲਾਂ ਵੀ ਅਕਾਲੀ ਦਲ ਦੀ ਏਕਤਾ ਕਰਾਉਣ ਦੇ ਸੰਬੰਧ ਵਿੱਚ ਉਹਨਾਂ ਨੇ ਬਹੁਤ ਵਾਰੀ ਹੁਕਮਨਾਮੇ ਜਾਰੀ ਕੀਤੇ ਸੀਗੇ। ਉਹ ਸਾਰੇ ਹੁਕਮਨਾਮੇ ਉਹਨਾਂ ਦੀ ਪਾਲਣਾ ਹੋਈ ਸੀਗੀ ਤੇ ਉਸ ਤੋਂ ਬਾਅਦ ਅਕਾਲੀ ਦਲ ਦਾ ਕੰਮ ਚੱਲਦਾ ਰਿਹਾ। ਬਾਦਲ ਸਾਹਿਬ ਵੀ ਮੈਨੂੰ ਪੁੱਛ ਲਓ, ਬਾਦਲ ਸਾਹਿਬ ਤਿੰਨ ਵਾਰੀ ਮੁੱਖ ਮੰਤਰੀ ਬਣੇ ਬਾਅਦ 'ਚ। ਬਾਦਲ ਸਾਹਿਬ ਜਦੋਂ ਟੌਹੜਾ ਸਾਹਿਬ ਨਾਲ ਏਕਤਾ ਹੋਈ ਆ, ਉਹ ਵੀ ਜਿਹੜੀ ਕਮੇਟੀ ਬਣਾਈ ਸੀ ਉਦੋਂ ਆਪਣੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਬਣਾਈ ਸੀ। ਇੱਕ ਕਮੇਟੀ ਬਣਾਈ ਸੀ ਪ੍ਰੋਫੈਸਰ ਮਨਜੀਤ ਸਿੰਘ ਨੇ, ਉਹ ਵੀ ਉਦੋਂ ਜਥੇਦਾਰ ਅਕਾਲ ਤਖਤ ਸਾਹਿਬ ਦੀ ਸੇਵਾ ਉਹਨਾਂ ਕੋਲ ਸੀਗੀ। ਤੇ ਉਸ ਤੋਂ ਬਾਅਦ ਉਹ ਪ੍ਰਧਾਨ ਬਣੇ ਸਾਂਝੇ ਅਕਾਲੀ ਦਲ ਦੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਐਂਡ ਤਿੰਨ ਵਾਰ ਮੁੱਖ ਮੰਤਰੀ ਬਣਦੇ ਆ। ਉਦੋਂ ਤਾਂ ਕੋਈ ਨਹੀਂ ਇਲੈਕਸ਼ਨ ਕਮਿਸ਼ਨ ਦਾ, ਉਦੋਂ ਤਾਂ ਕੋਈ ਡੰਡਾ ਨਹੀਂ ਚੱਲਿਆ, ਕੋਈ ਸਾਡੇ ਤੇ ਆਪਣੇ ਨਹੀਂ ਸੀਗੀ ਰੋਕ ਜਾਂ ਟੋਕ। ਸੋ ਇਸ ਕਰਕੇ ਇਹ ਸਾਰੇ ਬਹਾਨੇ ਸੀਗੇ ਤੇ ਇਹ ਸਾਰਾ ਕੁਝ ਸੰਗਤਾਂ ਦੇ ਸਾਹਮਣੇ ਸਾਫ਼ ਆ। ਅਸੀਂ ਇਹ ਸਾਰੇ ਪੰਥ ਦਰਦੀਆਂ ਨੂੰ ਦੱਸਣਾ ਚਾਹੁੰਦੇ ਆ ਕਿ ਇੱਕ ਪਾਸੇ ਪੰਥ ਖੜਾ, ਇੱਕ ਪਾਸੇ ਉਹ ਲੋਕ ਖੜੇ ਨੇ ਜਿਹੜੇ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਨੇ, ਲੇਕਿਨ ਉਹ ਪੰਥ ਦੀਆਂ ਕਦਰਾਂ ਕੀਮਤਾਂ ਤੇ ਪਹਿਰਾ ਨਹੀਂ ਦਿੰਦੇ। ਸੋ ਅਸੀਂ ਅਪੀਲ ਕਰਦੇ ਹਾਂ ਸਾਰੇ ਪੰਥ ਨੂੰ ਕਿ ਇਹਦਾ ਨਿਖੇੜਾ ਹੁਣ ਪੰਥ ਨੇ ਕਰਨਾ ਆ। ਠੀਕ ਹੈ, ਸਿੰਘ ਸਾਹਿਬ ਕੋਲ ਜਾਵਾਂਗੇ, ਸਾਰੀ ਜਿੰਨੇ ਕਮੇਟੀ ਦੇ ਮੈਂਬਰ ਸਾਡੇ ਨਾਲ ਜਾਣਗੇ ਉਹਨਾਂ ਸਾਰਿਆਂ ਨੂੰ ਬੇਨਤੀ ਕਰਕੇ ਕਰਕੇ ਸਾਰੇ ਹੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਕਹਿਣਾ ਸਮਰਪਿਤ ਤਾਂ ਬੜਾ ਸੌਖਾ, ਲੇਕਿਨ ਸਮਰਪਿਤ ਹੋਣਾ ਚਾਹੀਦਾ ਆ। ਜੇ ਆਪਾਂ ਹੋਈਏ ਨਾ, ਕਹੀਏ ਕੁਛ ਤੇ ਸਾਡੀ ਆਪਣੇ ਕਹਿਣੀ ਤੇ ਕਥਨੀ 'ਚ ਫਰਕ ਹੋਵੇ, ਤੇ ਫਿਰ ਭਾਈ ਲੋਕ ਸਭ ਕੁਝ ਜਾਣਦੇ ਆ। ਅਸੀਂ ਜਾਵਾਂਗੇ ਸਿੰਘ ਸਾਹਿਬ ਕੋਲ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹ ਜਿਹੜੀ ਕਮੇਟੀ ਤੁਸੀਂ ਬਣਾਈ ਸੀ ਸੱਤ ਮੈਂਬਰੀ, ਜਿਸ ਦਾ ਜ਼ਿਕਰ ਅੱਜ ਵੀ ਤੁਸੀਂ ਕੀ ਕੀਤਾ ਆ ਕਿ ਕਮੇਟੀ ਕਾਇਮ ਆ, ਦੂਜੇ ਪਾਸੇ ਅਕਾਲੀ ਦਲ ਨੇ ਆਪਣੀ ਪ੍ਰਕਿਰਿਆ ਸ਼ੁਰੂ ਕਰਤੀ ਆ, ਸਾਡੇ ਵਾਸਤੇ ਕੀ ਹੁਕਮ ਆ, ਜੋ ਸਾਨੂੰ ਆਦੇਸ਼ ਦੇਣਗੇ ਉਹਦੀ ਪਾਲਣਾ ਕਰਾਂਗੇ। ਲੇਕਿਨ ਇਹ ਗੱਲਾਂ ਸਾਰੀਆਂ ਅਸੀਂ ਅੱਜ ਤੁਹਾਡੇ ਰਾਹੀਂ ਸਾਰੇ ਪੰਜਾਬੀਆਂ ਦੇ ਸਾਹਮਣੇ, ਪੰਥ ਦੇ ਸਾਹਮਣੇ ਇਹ ਕਲੀਅਰ ਕਰਨਾ ਆਪਣੇ ਚਾਹੁੰਦੇ ਸੀਗੇ ਕਿ ਇਹ ਜੋ ਉਹਨਾਂ ਨੇ ਬਹਾਨਾ ਲਗਾ ਕੇ ਜਿਹੜਾ ਕਈ ਅਕਾਲੀ ਦਲ ਦੇ ਲੀਡਰਾਂ ਨੇ ਆਖਿਆ ਕਿ ਅਸੀਂ ਸਿੰਘ ਸਾਹਿਬ ਨੂੰ ਮਿਲ ਕੇ ਆਏ ਹਾਂ ਤੇ ਸਿੰਘ ਸਾਹਿਬ ਨੇ ਸਾਨੂੰ ਇਹ ਆਗਿਆ ਦੇ ਦਿੱਤੀ ਹੈ, ਪ੍ਰਵਾਨਗੀ ਦੇ ਦਿੱਤੀ ਹੈ ਕਿ ਤੁਸੀਂ ਕਮੇਟੀ ਨੂੰ ਆਪਣੇ ਪਾਸੇ ਕਰਕੇ ਜਿਵੇਂ ਮਰਜ਼ੀ ਕਰ ਲਓ। ਜੇ ਉਹ ਪ੍ਰਵਾਨਗੀ ਦਿੱਤੀ ਹੁੰਦੀ ਤੇ ਅੱਜ ਸਿੰਘ ਸਾਹਿਬ ਨੇ ਕਿਉਂ ਕਿਹਾ ਕਿ ਸੱਤ ਮੈਂਬਰੀ ਕਮੇਟੀ ਕਾਇਮ ਆ? ਸਿੰਘ ਸਾਹਿਬ ਦੀ ਬਦੌਲਤ shiromani akali dal ਦੇ ਲੀਡਰ ਕਈ ਗਲਤ ਬਿਆਨਬਾਜ਼ੀ ਕਰਦੇ ਨੇ, ਬਾਹਰ ਆ ਕੇ ਗੁੰਮਰਾਹ ਕਰਦੇ ਨੇ। ਇਹ ਪ੍ਰੂਵ ਹੋ ਗਿਆ, ਪਹਿਲਾਂ ਵੀ ਪ੍ਰੂਵ ਹੋਇਆ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਟਾਈਮ ਦਿੱਤਾ, ਸ਼ਹੀਦੀ ਜੋੜ ਮੇਲਿਆਂ ਤੋਂ ਬਾਅਦ ਅਸੀਂ ਜਿਹੜੀ ਵਰਕਿੰਗ ਕਮੇਟੀ ਸੱਦਾਂਗੇ। ਕੋਈ ਟਾਈਮ ਨਹੀਂ ਦਿੱਤਾ ਸੀਗਾ, ਸਿਰਫ ਟਾਈਮ ਸੀਗਾ ਤੇਈ ਦਸੰਬਰ ਤੱਕ। ਸ਼ਹੀਦੀ ਜੋੜ ਮੇਲੇ ਆਉਂਦੇ ਆ ਪੱਚੀ, ਛੱਬੀ, ਸਤਾਈ ਨੂੰ, ਸਤਾਈ ਨੂੰ ਆਪਣਾ ਜਿਹੜਾ ਸ਼ਹੀਦੀ ਜੋੜ ਮੇਲੇ ਸੰਪੰਨ ਹੁੰਦੇ ਆ। ਕੋਈ ਸਿੰਘ ਸਾਹਿਬ ਨੇ ਟਾਈਮ ਨਹੀਂ ਦਿੱਤਾ, ਉਹ ਵੀ ਉੱਥੇ ਵੀ ਗਲਤ ਆਪਣੇ ਇਹ ਪਾਏ ਗਏ ਤੇ ਹੁਣ ਫੇਰ ਗਲਤੀ ਕਰ ਰਹੇ ਨੇ, ਕਹਿ ਰਹੇ ਨੇ ਕਿ ਸਿੰਘ ਸਾਹਿਬ ਨੇ ਸਾਨੂੰ ਕਹਿਤਾ ਕਿ ਕਮੇਟੀ ਦਾ ਕੋਈ ਨਹੀਂ, ਤੁਸੀਂ ਆਪਣਾ ਕੰਮ ਜਿਵੇਂ ਚੱਲਦਾ ਚਲਾਓ। ਦੇਖੋ, ਸਾਨੂੰ ਕੋਈ ਫਰਕ ਨਹੀਂਗਾ, ਅਸੀਂ ਕੋਈ ਇੱਦਾਂ ਨਹੀਂ ਕਾਹਲੇ ਆ ਕਿ ਅਸੀਂ ਉਹਨਾਂ ਨਾਲ ਰਲਣਾ ਆ, ਇਹ ਅੱਗੇ ਵੀ ਅਸੀਂ ਕਿਹਾ ਆ, ਲੇਕਿਨ ਅਸੀਂ ਚਾਹੁੰਦੇ ਸੀ ਪੰਥ ਵਿੱਚ ਏਕਤਾ ਹੋਵੇ, ਪੰਥ ਸਾਰਾ ਇਕੱਠਾ ਹੋਵੇ ਇੱਕ ਪਲੇਟਫਾਰਮ ਤੇ। ਇਕੱਲਾ ਇਹ ਨਹੀਂ ਕਿ ਦੋ ਧੜੇ ਸਾਡੇ, ਇੱਕ ਧੜਾ ਸਾਡੇ ਵਾਲਾ ਕੋ ਧੜਾ ਆ, ਹੋਰ ਵੀ ਜਿੰਨੇ ਧੜੇ ਨੇ, ਜਿੰਨੀਆਂ ਜਿੰਨੇ ਆਪਣੇ ਹੋਰ ਲੀਡਰ ਨੇ ਜਿਹੜੇ ਸਾਡੀ ਵਿਚਾਰਧਾਰਾ ਨਾਲ ਸਹਿਮਤ ਆ ਤੇ ਜਿਹੜੇ ਅਕਾਲੀ ਦਲ ਦੀ ਆਈਡੀਓਲੋਜੀ ਨੂੰ ਮੰਨਦੇ ਨੇ, ਉਹਨਾਂ ਸਭ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਪੰਥ ਦੇ ਮੋਹਰੇ ਲੱਗਣਾ ਚਾਹੀਦਾ, ਐਸਾ ਲੀਡਰ ਮੋਹਰੇ ਲਾਉਣਾ ਚਾਹੀਦਾ ਜਿਹਨੂੰ ਪੰਥ ਪ੍ਰਵਾਨ ਕਰੇ। ਹੁਣ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ। ਕੀ ਕਸੂਰ ਸੀ giani harpreet singh ji ਦਾ? ਹੁਣ ਤਾਂ ਗੱਲਾਂ ਹੋਰ ਵੀ ਨਿਕਲ ਕੇ ਆ ਰਹੀਆਂ ਨੇ ਕਿ giani harpreet singh ji ਨੂੰ ਇੱਦਾਂ ਦੀਆਂ ਧਮਕੀਆਂ ਆਪਣੇ ਦਿੱਤੀਆਂ ਜਾ ਰਹੀਆਂ, ਇੱਦਾਂ ਦੇ ਆਫਰ ਦਿੱਤੇ ਜਾ ਰਹੇ ਨੇ ਕਿ ਜਾਂ ਤਾਂ ਰਿਜ਼ਾਈਨ ਕਰ ਦਿਓ ਤੇ ਕੇਸ ਤੁਹਾਡੇ ਤੇ ਜਿਹੜੀ ਤੁਹਾਡੀ ਕਮੇਟੀ ਜਿਹੜੀ ਆ ਉਹਨੂੰ ਅਸੀਂ ਆਪਣੇ ਬੰਦ ਕਰ ਦਿਆਂਗੇ, ਤੇ ਜੇ ਨਹੀਂ ਤੇ ਕਮੇਟੀ ਬਣੀ ਹੈਗੀ ਆ, ਬਣੀ ਰਹੂਗੀ। ਤੇ ਦੱਸੋ, ਸਿੰਘ ਸਾਹਿਬ giani raghbir singh ji ਨੇ ਕਿੰਨੀ ਦਫਾ ਕਿਹਾ ਕਿ ਇਹ ਜਿਹੜੀ ਕਮੇਟੀ ਆ ਬਿਲਕੁਲ ਨਹੀਂ ਇਹ ਇਨਕੁਆਇਰੀ ਕਰ ਸਕਦੀ ਜੇ ਆਪਣੇ giani harpreet singh ji ਦੀ। ਇਹ ਅ- ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ, ਤੇ ਸਿਰਫ ਅਗਰ ਕਰ ਸਕਦੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਕੋਈ ਜਿਹੜੇ ਹੈੱਡ ਗ੍ਰੰਥੀ ਨੇ ਦਰਬਾਰ ਸਾਹਿਬ ਦੇ ਉਹ ਕਰ ਸਕਦੇ ਆ, ਜੇ ਹੈੱਡ ਗ੍ਰੰਥੀ ਵੀ ਕਿਸੇ ਵੀ ਤਖਤ ਸਾਹਿਬਾਨ ਦੇ ਉਹ ਕਰ ਸਕਦੇ ਆ। ਅੱਜ ਤੱਕ ਕੋਈ ਉਹਦੇ ਬਾਰੇ ਨਹੀਂ ਆਪਣੇ ਕਲੀਅਰਿਟੀ ਆਈ। ਅਸੀਂ ਇਹ ਵੀ ਧਾਮੀ ਸਾਹਿਬ ਨੂੰ ਇਹ ਆਪਣੇ ਪੁੱਛਣਾ ਚਾਹੁੰਦੇ ਆ ਕਿ ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ ਕਿ ਜੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਕਹਿਤਾ ਕਿ ਤੁਸੀਂ ਉਹ ਜਿਹੜੀ ਕਮੇਟੀ ਨਹੀਂ ਇਨਕੁਆਇਰੀ ਕਰ ਸਕਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਵਿੱਚੋਂ ਤਿੰਨ ਮੈਂਬਰੀ ਕਮੇਟੀ ਬਣਾਈ ਆ, ਤੇ ਫਿਰ ਤੁਸੀਂ ਕਿਉਂ ਨਹੀਂ ਉਹਨੂੰ ਭੰਗ ਕੀਤਾ, ਕਿਉਂ ਨਹੀਂ ਉਹਨੂੰ ਡਿਸੋਲਵ ਕੀਤਾ ਉਸ ਕਮੇਟੀ ਨੂੰ? ਤੇ ਇਹ ਤਾਂ ਜਥੇਦਾਰ ਸਾਹਿਬ ਦੇ ਆਦੇਸ਼ਾਂ ਦਾ ਫੇਰ ਪਾਲਣਾ ਨਹੀਂ ਹੋ ਰਹੀ। ਸੋ ਇਹ ਸਾਰੀਆਂ ਗੱਲਾਂ ਅੱਗੇ ਕਹਿੰਦੇ ਹੁੰਦੇ ਸੀਗੇ, ਆ ਪ੍ਰੈਸ ਨੋਟਸ ਲਿਖਿਆ ਆ, ਉਂਗਲਾਂ ਚੱਕਦੇ ਸੀ, ਆਰਐਸਐਸ ਦਾ ਬੰਦਾ ਜੀ, ਇਹ ਬੀਜੇਪੀ ਦਾ ਬੰਦਾ ਜੀ, ਫਲਾਣੇ ਦਾ ਬੰਦਾ, ਤੇ ਸਾਨੂੰ ਇਹ ਤਾਂ ਕਮਜ਼ੋਰ ਕਰ ਰਹੇ ਨੇ। ਅੱਜ ਦੱਸੋ ਕਿ ਤੁਸੀਂ ਆਪਣੇ ਆਪ ਹੀ ਤੁਸੀਂ ਪੰਥ ਨੂੰ ਢਾਹ ਲਾ ਰਹੇ ਹੋ, ਤੁਸੀਂ ਆਪਣੇ ਸਿਧਾਂਤ ਨੂੰ ਤੁਸੀਂ ਆਪਣੇ ਛੱਡਤਾ, ਅਸੂਲ ਤੁਸੀਂ ਛਿੱਕੇ ਟੰਗ ਤੇ। ਅੱਜ ਤੱਕ ਕਿਤੇ ਆਰਐਸਐਸ ਨਹੀਂ ਹੈਗੀ, ਅੱਜ ਤੱਕ ਕੋਈ, ਅੱਜ ਤੱਕ ਤੁਸੀਂ ਆਪ ਹੀ ਸਾਰਾ ਕੁਝ ਕਰ ਰਹੇ ਹੋ। ਤੇ ਜੇ ਤੁਸੀਂ ਆਪ ਹੀ ਸਾਡਾ ਸਿਧਾਂਤ ਢਾਉਣ ਲੱਗ ਪਏ ਤੇ ਮੀਰੀ ਪੀਰੀ ਨੂੰ ਕਮਜ਼ੋਰ ਕਰਨ ਲੱਗ ਪਏ, ਕਮਜ਼ੋਰ ਹੋਣਾ ਨਹੀਂ, ਸਿਧਾਂਤ ਢਹਿਣਾ ਨਹੀਂਗਾ, ਇਹ ਦ- ਰਹਿੰਦੀ ਦੁਨੀਆ ਤੱਕ ਇੱਦਾਂ ਰਹਿਣਾ ਆ। ਪਰ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਉਹ ਅੱਜ ਸਾਹਮਣੇ ਸਾਰੀ ਪੰਥ ਦੇ, ਪੰਜਾਬ ਦੇ, ਦੁਨੀਆ ਦੇ ਸਾਹਮਣੇ ਆ ਕੇ ਖੜੇ ਨੇ। ਕੌਣ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਆਏ ਹੁਕਮਨਾਮੇ ਦੀ ਪਾਲਣਾ ਨਹੀਂ ਕੀਤੀ ਤੇ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਬੜਾ ਵਧੀਆ ਮੌਕਾ ਸੀ ਦੋ ਤਰੀਕ ਤੋਂ ਬਾਅਦ, ਅਗਰ ਦੋ ਤਰੀਕ ਤੋਂ ਬਾਅਦ ਇਹ ਨੇਕ ਨੀਤੀ ਨਾਲ ਸਾਰੇ ਜਿਹੜੇ ਹੁਕਮਨਾਮਿਆਂ ਦੀ ਪਾਲਣਾ ਕਰਦੇ ਉਹਨਾਂ ਨੂੰ ਮੰਨ ਲੈਂਦੇ, ਅੱਜ ਸਿੱਖ ਸੰਗਤ ਚਾਹੁੰਦੀ ਸੀ, ਪੰਜਾਬੀ ਚਾਹੁੰਦੇ ਸੀਗੇ ਕਿ ਅਸੀਂ ਅਕਾਲੀ ਦਲ ਨਾਲ ਜੁੜਨਾ, ਅਸੀਂ ਅਕਾਲੀ ਦਲ ਦੀ ਜਿਹੜੀ ਆਹ ਆਪਣੀ ਹੈਗੀ ਆ ਮੈਂਬਰਸ਼ਿਪ ਡਰਾਈਵ, ਉਹਦੇ ਨਾਲ ਅਸੀਂ ਉਹਦਾ ਹਿੱਸਾ ਬਣਨਾ ਆ। ਲੋਕਾਂ 'ਚ ਇੱਕ ਆਸ ਜਾਗ ਗਈ ਸੀਗੀ, ਲੋਕਾਂ ਦੇ ਵਿੱਚ ਜਜ਼ਬਾ ਪੈਦਾ ਹੋ ਗਿਆ ਸੀਗਾ ਕਿ ਅਸੀਂ ਹੁਣ ਹੁਣ ਅਕਾਲੀ ਦਲ ਦਾ ਜਿਹੜਾ ਸਹੀ ਰੂਪਰੇਖਾ ਬਣੂਗੀ। ਲੋਕ ਚਾਹੁੰਦੇ ਆ ਕਿ ਅਕਾਲੀ ਦਲ ਨਿਖਰ ਕੇ ਆਵੇ, ਅਕਾਲੀ ਦਲ ਦੇ ਉਹ ਲੀਡਰ ਮੂਹਰੇ ਆਉਣ ਜਿਨ੍ਹਾਂ ਤੇ ਕੋਈ ਇਲਜ਼ਾਮ ਨਹੀਂਗਾ, ਜਿਨ੍ਹਾਂ ਨੇ ਧਰਮ ਦਾ ਨੁਕਸਾਨ ਨਹੀਂ ਕੀਤਾ, ਜਿਨ੍ਹਾਂ ਨੇ ਸਾਡੀਆਂ ਸੰਸਥਾਵਾਂ ਨੂੰ ਢਾਹ ਨਹੀਂ ਲਾਈ ਤੇ ਜਿਹੜੇ ਪ੍ਰਵਾਨ ਹੈ ਸਾਰਿਆਂ ਨੂੰ। ਟਾਈਮ ਆਊਗਾ ਜ਼ਰੂਰ, ਉਹ ਲੀਡਰ ਮੂਹਰੇ ਆਉਣਗੇ, ਨਵੀਂ ਲੀਡਰਸ਼ਿਪ ਮੂਹਰੇ ਆਊਗੀ, ਲੋਕ ਉਹ ਚਾਹੁੰਦੇ ਨੇ। ਪਰ ਅਕਾਲੀ ਦਲ ਦੀ ਲੀਡਰਸ਼ਿਪ ਕੋਲ ਬਹੁਤ ਵਧੀਆ ਸੁਨਹਿਰਾ ਮੌਕਾ ਸੀ ਜਿਹੜਾ ਗਵਾ ਗਏ। ਉਹ ਤਾਂ ਉਹਨਾਂ ਦੀ ਗਲਤੀ। ਹੁਣ ਅਸੀਂ ਤਾਂ ਕੀ ਕਰ ਸਕਦੇ? ਅਸੀਂ ਤਾਂ ਹੋਕਾ ਦੇ ਸਕਦੇ ਹਾਂ। ਅਸੀਂ ਆਪਣੇ ਵੱਲੋਂ ਆਪਣੇ ਇਹ ਗੱਲ ਆਵਾਜ਼ ਉਠਾ ਸਕਦੇ ਹਾਂ ਮੀਡੀਆ ਰਾਹੀਂ ਲੋਕਾਂ ਕੋਲ ਜਾ ਕੇ। ਹੁਣ ਜਾਵਾਂਗੇ ਲੋਕਾਂ ਕੋਲ, ਅਸੀਂ ਬਾਕੀ ਧਿਰਾਂ ਨੂੰ ਵੀ ਨਾਲ ਇਕੱਠੀਆਂ ਕਰਾਂਗੇ, ਸਾਰਿਆਂ ਨਾਲ ਤਾਲਮੇਲ ਕਰਾਂਗੇ, ਸੰਤਾਂ ਮਹਾਂਪੁਰਖਾਂ ਨਾਲ, ਸੰਪਰਦਾਵਾਂ ਨਾਲ, ਹੋਰ ਜਿਹੜੀਆਂ ਆਪਣੀਆਂ ਹੈਗੀਆਂ ਸੰਸਥਾਵਾਂ ਨਾਲ, ਉਹਨਾਂ ਨਾਲ ਸੰਪਰਕ ਕਰਕੇ ਤੇ ਕੋਸ਼ਿਸ਼ ਕਰਾਂਗੇ ਕਿ ਸਾਰਾ ਪੰਥ ਇੱਕ ਪਲੇਟਫਾਰਮ ਤੇ ਆਵੇ, ਤਾਂ ਕਿ ਜਿਹੜੇ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋ ਗਏ, ਅਕਾਲ ਤਖਤ ਸਾਹਿਬ ਦੇ ਭਗੌੜੇ ਆ, ਉਹਨਾਂ ਨੂੰ ਨਿਖੇੜਿਆ ਜਾਵੇ ਪੰਥ ਵਿੱਚੋਂ। ਅਸੀਂ ਇਹ ਸਾਰੇ ਪੰਥ ਨੂੰ ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।